VOICE OF EAST PUNJAB ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਜੈਬ ਸਿੰਘ ਟਿਵਾਣਾ। ਪਿਛਲੇ 2 ਦਿਨਾਂ ਤੋਂ ਮੀਡੀਆ ਦੇ ਵਿੱਚ ਸਭ ਤੋਂ ਜਿਹੜਾ ਚਰਚਿਤ ਮੁੱਦਾ ਹੈ, ਉਹ ਹੈ 104 ਭਾਰਤੀਆਂ ਦਾ ਅਮਰੀਕਾ ਵੱਲੋਂ ਡਿਪੋਰਟ ਕੀਤਾ ਜਾਣਾ। ਇੱਕ ਅਜਿਹੇ ਢੰਗ ਨਾਲ ਡਿਪੋਰਟ ਕੀਤਾ ਜਾਣਾ ਜਿਸ ਨੂੰ ਕਿਸੇ ਵੀ ਤਰ੍ਹਾਂ ਮਨੁੱਖੀ ਨਹੀਂ ਕਿਹਾ ਜਾ ਸਕਦਾ। ਉਹ ਨੌਜਵਾਨ ਜਿਹੜੇ ਰੋਟੀ ਰੋਜੀ ਦੀ ਖਾਤਰ ਭਾਰਤ ਦੀ ਧਰਤੀ ਤੋਂ ਬੇਵਸੀ ਦੀ ਹਾਲਤ ਦੇ ਵਿੱਚ ਨਿਕਲੇ, ਜਿਨ੍ਹਾਂ ਨੇ ਬਿਨਾਂ ਸ਼ੱਕ ਕਿਸੇ ਨਾ ਕਿਸੇ ਵਜ੍ਹਾ ਕਰਕੇ ਗੈਰ ਕਾਨੂੰਨੀ ਰਾਹ ਅਪਣਾਇਆ। ਉਸ ਗੈਰ ਕਾਨੂੰਨੀ ਰਾਹ ਨੂੰ ਕੋਈ ਵੀ ਕਿਸੇ ਵੀ ਹਲਕੇ ਵੱਲੋਂ ਜਾਇਜ਼ ਨਹੀਂ ਠਹਿਰਾਇਆ ਗਿਆ। ਲੇਕਿਨ ਸਭ ਤੋਂ ਵੱਧ ਜਿਹੜਾ ਦਰਦ, ਸਭ ਤੋਂ ਵੱਧ ਸਦਮਾ ਜਿਹੜਾ ਆਮ ਲੋਕਾਂ ਨੂੰ, ਖਾਸ ਕਰਕੇ ਉਹਨਾਂ ਪਰਿਵਾਰਾਂ ਨੂੰ ਜਿਹੜੇ 40 ਲੱਖ ਤੋਂ ਲੈ ਕੇ 60 ਲੱਖ ਤੱਕ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ, ਰਿਸ਼ਤੇਦਾਰਾਂ ਤੋਂ ਉਧਾਰ ਲੈ ਕੇ, ਵਿਆਜ 'ਤੇ ਪੈਸੇ ਫੜ ਕੇ ਆਪਣੇ ਭਵਿੱਖ ਦੀ, ਆਪਣੇ ਦੂਸਰੇ ਬੱਚਿਆਂ ਦੇ ਭਵਿੱਖ ਦੀ ਆਸ ਲੈ ਕੇ, ਉਹਨਾਂ ਦੀ ਜਾਨ ਨੂੰ ਜੋਖਮ 'ਚ ਪਾ ਕੇ ਇਹ ਕੋਸ਼ਿਸ਼ਾਂ ਕੀਤੀਆਂ, ਜਿਹਦੇ ਤਹਿਤ ਅਜਿਹੇ ਜੰਗਲਾਂ ਦੇ ਵਿੱਚੋਂ ਦੀ, ਮੈਕਸੀਕੋ ਦੇ ਅਜਿਹੇ ਜੰਗਲਾਂ ਦੇ ਵਿੱਚੋਂ ਦੀ, ਜਿਨ੍ਹਾਂ ਦੇ ਸੀਨ ਜਿਹੜੇ ਹੈਗੇ ਆ ਉਹ ਦਿਲ ਕੰਬਾਊ ਨੇ, ਜਿਨ੍ਹਾਂ ਦੇ ਵਿੱਚੋਂ ਦੀ ਉਹਨਾਂ ਨੂੰ ਗੁਜ਼ਰਨਾ ਪਿਆ, ਕਿੰਨੇ ਕਿੰਨੇ ਦਿਨ ਭੁੱਖਣ ਭਾਣੇ ਮੀਲਾਂ ਦਾ ਪੈਂਡਾ ਜਿਹੜਾ ਹੈਗਾ ਤੈਅ ਕਰਨਾ ਪਿਆ। ਔਰ ਜਿਹੜੇ ਉਹਨਾਂ ਨੇ ਆਪਣੀ ਜ਼ੁਬਾਨੀ ਦ੍ਰਿਸ਼ ਪੇਸ਼ ਕੀਤੇ ਨੇ, ਉਹ ਇਸ ਤਰ੍ਹਾਂ ਨੇ ਕਿ ਉਹਨਾਂ ਜੰਗਲਾਂ ਦੇ ਵਿੱਚ ਜਾਂਦਿਆਂ ਅਗਰ ਕੋਈ ਬਿਮਾਰ ਹੋ ਜਾਂਦਾ ਤਾਂ ਉਸ ਦਾ ਇਲਾਜ ਹੋਣ ਦੀ ਉੱਥੇ ਕੋਈ ਵਿਵਸਥਾ ਨਹੀਂ, ਉੱਥੇ ਉਸ ਨੂੰ ਮਰਨ ਲਈ ਹੀ ਛੱਡ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਜੇ ਕੋਈ ਜ਼ਹਿਰੀਲਾ ਜਾਨਵਰ, ਸੱਪ ਵਗੈਰਾ ਉਹਨਾਂ ਨੂੰ ਕੱਟ ਲੈਂਦਾ ਤਾਂ ਵੀ ਉਸ ਵਿਅਕਤੀ ਨੂੰ ਜਿਹੜਾ ਹੈਗਾ ਉੱਥੇ ਹੀ ਮਰਨ ਲਈ ਛੱਡ ਦਿੱਤਾ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਰਸਤੇ ਦੇ ਵਿੱਚ ਉਹਨਾਂ ਨੇ ਕਿੰਨੇ ਹੀ ਮਨੁੱਖੀ ਪਿੰਜਰ ਦੇਖੇ ਨੇ, ਜਿਹਦਾ ਮਤਲਬ ਹੈ ਉਸ ਤੋਂ ਪਿਛਲੇ ਸਮਿਆਂ ਦੇ ਵਿੱਚ ਵੀ ਕਿੰਨਾ ਮਨੁੱਖਾਂ ਦੀ ਜਿਹੜੀ ਹੋਣੀ ਹੈਗੀ ਆ, ਉਹਨਾਂ ਦੀਆਂ ਆਸਾਂ ਉੱਥੇ ਹੀ ਦਮ ਤੋੜ ਗਈਆਂ। ਉਹਨਾਂ ਦੇ ਮਾਂ-ਬਾਪ ਨੂੰ ਅਜੇ ਤੱਕ ਉਹਨਾਂ ਦੀਆਂ ਲਾਸ਼ਾਂ ਤੱਕ ਨਹੀਂ ਮਿਲੀਆਂ। ਇਸ ਦਰਦਨਾਕ ਕਹਾਣੀ ਤੋਂ ਬਾਅਦ, ਇਸ ਦਰਦਨਾਕ ਹੋਣੀ ਤੋਂ ਬਾਅਦ ਜੇ ਕੋਈ ਅਮਰੀਕਾ ਦੀ ਧਰਤੀ ਦੇ ਉੱਤੇ ਪਹੁੰਚਣ ਦੇ ਵਿੱਚ ਸਫਲ ਹੋ ਗਿਆ ਤੇ ਕੁਝ ਸਮੇਂ ਬਾਅਦ ਉਸ ਨੂੰ ਪਕੜ ਲਿਆ ਗਿਆ, ਜਿਵੇਂ ਹੁਣ ਤੱਕ ਕਿਹਾ ਜਾ ਰਿਹਾ ਹੈ ਕਿ ਅਜਿਹੇ ਲੋਕ ਅਮਰੀਕਾ ਦੇ ਵਿੱਚ ਭਾਰਤੀ ਨੇ ਜਿਹੜੇ, ਉਹਨਾਂ ਦੀ ਗਿਣਤੀ 7.25 ਲੱਖ ਬਣਦੀ ਹੈ, ਤਾਂ ਉਹਨਾਂ ਨੂੰ ਕਿੰਨਿਆਂ ਨੂੰ ਹੀ ਡਿਟੈਂਸ਼ਨ ਸੈਂਟਰਾਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ ਹੈ। ਤੇ ਹੁਣ ਰਾਸ਼ਟਰਪਤੀ ਟਰੰਪ ਦੇ ਦੂਸਰੇ ਕਾਰਜਕਾਲ ਦੌਰਾਨ ਇਹਦੀ ਸ਼ੁਰੂਆਤ ਦੇ ਵਿੱਚ ਹੀ ਉਹ ਪਹਿਲਾਂ ਵਾਲਾ ਸਿਲਸਿਲਾ ਇੱਕ ਨਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਪਹਿਲਾਂ ਡਿਪੋਰਟ, ਜਿਵੇਂ ਕਿ ਭਾਰਤ ਦੇ ਜਿਹੜਾ ਹੈਗਾ ਮੰਤਰੀ ਸੁਬਰਾਮਨੀਅਮ ਜੈਸ਼ੰਕਰ ਨੇ ਪਾਰਲੀਮੈਂਟ ਦੇ ਵਿੱਚ ਬਿਆਨ ਦਿੰਦੇ ਹੋਏ ਕਿਹਾ ਕਿ 2009 ਤੋਂ ਉਹਨੇ ਕੁਝ ਅੰਕੜੇ ਦਿੱਤੇ ਹੈਗੇ ਆ ਕਿ ਹੁਣ ਤੱਕ ਜਿਹੜਾ ਡਿਪੋਰਟ ਦਾ ਕਰਨ ਦਾ ਵੇਰਵਾ ਉਹ ਚੱਲਦਾ ਆਇਆ। ਪਰੰਤੂ ਜਿਹੜਾ ਨਵਾਂ ਰੁਖ ਅਖਤਿਆਰ ਕੀਤਾ ਗਿਆ ਹੈ ਟਰੰਪ ਵੱਲੋਂ, ਭਾਵੇਂ ਉਹ ਕਮੰਤਰੀ ਖਬਰਾਂ ਬਟੋਰਨ ਲਈ ਹੋਵੇ, ਭਾਵੇਂ ਆਪਣਾ ਜਿਹੜਾ ਅਮਰੀਕਨ ਫਸਟ ਦਾ ਦਿੱਤੇ ਹੋਏ ਨਾਅਰੇ ਨੂੰ ਪੱਕੀ ਪੈਰੀਂ ਕਰਨ ਦੀ ਇੱਕ ਮਤਲਬ ਨੀਤੀ ਹੋਵੇ ਉਸ ਦੀ, ਪਰ ਉਸਨੇ ਜਿਹੜੀ ਚੀਜ਼ ਭਾਰਤ ਦੀ ਸਰਕਾਰ ਨੇ ਦਿਖਾਉਣ ਤੋਂ ਗੁਰੇਜ਼ ਕੀਤੀ, ਕਿਉਂਕਿ ਉਹ ਖੁਦ ਸ਼ਰਮਸਾਰ ਹੁੰਦੇ ਸੀ, ਮੀਡੀਆ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਜਿਹੜਾ ਹੈਗਾ ਉਹ ਤਸਵੀਰਾਂ ਲੈਣ ਤੋਂ ਮਨ੍ਹਾ ਕਰ ਦਿੱਤਾ ਗਿਆ, ਉਸ ਨੂੰ ਨੇੜੇ ਨਾ ਪਹੁੰਚਣ ਦਿੱਤਾ ਗਿਆ, ਜਿਹੜੀਆਂ ਤਸਵੀਰਾਂ ਦੇ ਵਿੱਚ ਉਹ ਯਾਤਰੀ, ਉਹ ਡਿਪੋਰਟ ਕੀਤੇ ਗਏ ਵਿਅਕਤੀ, ਉਹਨਾਂ ਦੇ ਹੱਥਕੜੀਆਂ ਔਰ ਇਹ ਪੈਰਾਂ ਨੂੰ ਬੇੜੀਆਂ ਲਗਾਈਆਂ ਹੋਈਆਂ ਸਨ ਕਿ ਉਹ ਸਾਡੇ ਲੋਕਾਂ ਤੱਕ ਨਾ ਪਹੁੰਚਣ। ਉਹ ਖਬਰਾਂ ਅਮਰੀਕਾ ਨੇ ਆਪਣੀ ਪ੍ਰਾਪਤੀ ਦੱਸਣ ਵਾਸਤੇ ਉੱਥੋਂ ਉਹਨਾਂ ਨੂੰ ਜਹਾਜ਼ ਦੇ ਉੱਤੇ ਚੜ੍ਹਾਉਣ ਸਮੇਂ ਉਹ ਜਾਰੀ ਕੀਤੀਆਂ ਗਈਆਂ, ਜਿਹੜੀਆਂ ਮੀਡੀਆ ਦੇ ਵਿੱਚ ਨਸ਼ਰ ਹੋਈਆਂ ਸ਼ੁਰੂ ਦੇ ਵਿੱਚ। ਤਾਂ ਇਹ ਗੱਲ ਪਹਿਲੀ ਤਾਂ ਇਹ ਹੈ ਕਿ ਸਾਰੇ ਸੋਸ਼ਲ ਮੀਡੀਆ ਦੇ ਵਿੱਚ ਹੀ ਇਹ ਗੱਲ ਚਰਚਿਤ ਹੈ ਕਿ ਉਹ ਕੋਈ ਕ੍ਰਿਮੀਨਲ ਨਹੀਂ ਸੀ, ਉਹ ਬੇਬਸ ਲੋਕ ਸਨ, ਜਿਨ੍ਹਾਂ ਨੂੰ ਬੇਬਸ ਲੋਕਾਂ ਵਾਂਗ ਹੀ ਟਰੀਟ ਕੀਤਾ ਜਾਣਾ ਚਾਹੀਦਾ ਸੀਗਾ। ਠੀਕ ਹੈ, ਉਹ ਗੈਰ ਕਾਨੂੰਨੀ ਸੀ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ, ਪਰ ਅਜਿਹਾ ਕਿਹੜੀ ਉਹਨਾਂ ਨੇ ਐਕਸਟ੍ਰੀਮਿਸਟ ਕਾਰਵਾਈ ਕੀਤੀ ਸੀ ਜਿਹਦੀ ਸਜ਼ਾ ਉਹਨਾਂ ਨੂੰ ਇਸ ਹਿਊਮਿਲੇਸ਼ਨ, ਇਸ ਬੇਇੱਜ਼ਤੀ ਤੇ ਇਸ ਜਿਹੜੀ ਹੈਗੀ ਆ ਦਿਲ ਕੰਬਾਊ ਵਿਵਹਾਰ ਦੇ ਨਾਲ ਮਤਲਬ ਦਿੱਤੀ ਗਈ। ਤੇ ਇਸ ਤਰ੍ਹਾਂ ਦਾ ਵਿਵਹਾਰ ਇਹ ਸਰਾਸਰ ਗੈਰ ਮਨੁੱਖੀ ਹੈ। ਅਜਿਹਾ ਵਿਵਹਾਰ ਮਨੁੱਖਾਂ ਨਾਲ ਤਾਂ ਕੀ, ਪਸ਼ੂਆਂ ਨਾਲ ਵੀ ਬਰਦਾਸ਼ਤ ਅੱਜ ਦੇ ਯੁੱਗ 'ਚ, ਅੱਜ ਦੀ ਸਦੀ ਦੇ ਵਿੱਚ, ਅੱਜ ਸੱਭਿਅਤਾ ਦੇ ਅੱਜ ਦੇ ਪੱਧਰ ਤੇ ਬਰਦਾਸ਼ਤ ਨਹੀਂ ਕੀਤਾ ਜਾਂਦਾ।
ਹੁਣ ਸਵਾਲ ਇੱਥੇ ਇਹ ਹੈ ਬਹੁਤ ਮਤਲਬ ਗੰਭੀਰ ਕਿ ਆਖਰਕਾਰ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਔਰ ਹਿੰਦੁਸਤਾਨ ਦੀ ਸਰਕਾਰ, ਇਹਨਾਂ ਦੋਨਾਂ ਦਾ ਰੋਲ ਕੀ ਰਿਹਾ? ਜਿੱਥੋਂ ਤੱਕ ਪੰਜਾਬ ਸਰਕਾਰ ਦਾ ਰੋਲ ਹੈ, ਇਹਨਾਂ ਨੇ ਉਹਨਾਂ ਪ੍ਰਵਾਸੀਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਿਹਾ ਹੈ, ਮੰਤਰੀ ਭੇਜਿਆ, ਉਹਨਾਂ ਨੂੰ ਘਰੋਂ ਘਰ ਭੇਜਣ ਦੇ ਵਿੱਚ ਮਦਦ ਕੀਤੀ, ਇਹ ਠੀਕ ਹੈ। ਪਰ ਜਿਸ ਸਦਮੇ ਦੇ ਵਿੱਚ, ਜਿਸ ਮਾਨਸਿਕ ਸਦਮੇ ਦੇ ਵਿੱਚੋਂ ਉਹ ਜਿਹੜੇ ਵਿਅਕਤੀ ਹੈਗੇ ਆ, ਉਹ ਨੌਜਵਾਨ ਹੈ, ਉਹ ਗੁਜ਼ਰ ਰਹੇ ਨੇ ਔਰ ਉਹਨਾਂ ਦੇ ਪਰਿਵਾਰ ਗੁਜ਼ਰ ਰਹੇ ਨੇ, ਲਾਜ਼ਮੀ ਤੌਰ ਦੇ ਉੱਤੇ ਉਹਨਾਂ ਨੂੰ ਮਨੋਵਿਗਿਆਨਿਕ ਜਿਹੜਾ ਹੈਗਾ ਇਲਾਜ ਦੀ ਜ਼ਰੂਰਤ ਸੀ। ਉਹਨਾਂ ਨੂੰ ਮੈਡੀਕਲ ਕੇਅਰ ਪ੍ਰੋਵਾਈਡ ਕੀਤੀ ਜਾਣੀ ਚਾਹੀਦੀ ਸੀ, ਕਿਉਂਕਿ ਅਜਿਹੀ ਹਾਲਤ ਦੇ ਵਿੱਚ ਜਿਹੜੀ ਮਾਨਸਿਕ ਦੁਬਿਧਾ, ਮਾਨਸਿਕ ਬੇਇੱਜ਼ਤੀ ਤੇ ਸੁਪਨਿਆਂ ਦੇ ਟੁੱਟ ਜਾਣ ਦੇ ਉੱਤੇ ਮਨੁੱਖ ਦੀ ਹਾਲਤ ਬਣ ਜਾਂਦੀ ਹੈ, ਜਦੋਂ ਮਨੁੱਖ ਇਹ ਸੋਚਣ ਲੱਗਦਾ ਹੈ ਕਿ ਮੇਰੀ ਲਾਈਫ, ਮੇਰਾ ਜੀਵਨ ਹੁਣ ਅਰਥਹੀਣ ਹੋ ਗਿਆ ਹੈ, ਮੀਨਿੰਗਲੈਸ ਹੋ ਗਿਆ ਹੈ, ਮੈਂ ਹੁਣ ਸਾਰਾ ਕੁਝ ਬਰਬਾਦ ਕਰ ਲਿਆ ਹੈ, ਤਾਂ ਉਦੋਂ ਇੱਕ ਰਸਤਾ, ਮਨਹੂਸ ਰਸਤਾ ਵੀ ਕਈ ਵਾਰੀ ਇਨਸਾਨ ਅਖਤਿਆਰ ਕਰ ਜਾਂਦੇ ਨੇ ਤੇ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਲੱਖਾਂ ਕਿਸਾਨ ਐਦੋਂ ਪਹਿਲਾਂ ਕਰ ਚੁੱਕੇ ਨੇ। ਉਸ ਜਿਹੜੇ ਹੈਗੇ ਆ ਰਸਤੇ ਤੋਂ ਜਾਣ ਤੋਂ ਰੋਕਣ ਲਈ, ਉਹਨਾਂ ਨੂੰ ਇੱਕ ਸਮਾਜ ਦੇ ਜਿਹੜਾ ਹੈਗਾ ਜਿੰਦਾ ਜਾਗਦਾ ਸਿਹਤਮੰਦ ਅੰਗ ਸਾਬਤ ਕਰਨ ਲਈ ਸਰਕਾਰ ਨੂੰ ਇਹ ਕਦਮ ਚੁੱਕਣਾ ਬਣਦਾ ਸੀ ਤੇ ਅਜੇ ਵੀ ਇਹ ਮਤਲਬ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਪੰਜਾਬ ਸਰਕਾਰ ਨੂੰ ਇਹ ਕਦਮ ਚੁੱਕਣਾ ਚਾਹੀਦਾ ਹੈ, ਫੌਰੀ ਤੌਰ ਤੇ ਚੁੱਕਣਾ ਚਾਹੀਦਾ ਹੈ। ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੱਕ ਇਸ ਕਿਸਮ ਦੀ ਹੱਲਾਸ਼ੇਰੀ, ਮਾਨਸਿਕ ਤੌਰ ਦੇ ਉੱਤੇ ਉਸ ਨੂੰ ਇੱਕ ਮੈਡੀਕਲ ਟਰੀਟਮੈਂਟ ਉਹ ਦੇਣਾ ਬਣਦਾ ਹੈ। ਉਹਨਾਂ ਮਤਲਬ ਜਿਹੜੇ ਯਾਤਰੀ ਜਾਂ ਜਿਹੜੇ ਵਿਅਕਤੀ ਡਿਪੋਰਟ ਕੀਤੇ ਨੇ, ਉਹਨਾਂ ਨੂੰ ਹੀ ਨਹੀਂ, ਬਲਕਿ ਉਹਨਾਂ ਦੇ ਬਲੱਡ ਰਿਲੇਸ਼ਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਵੀ, ਜਿਨ੍ਹਾਂ ਦੇ ਉੱਤੇ ਪਰਿਵਾਰ ਦੀ ਜਿਹੜੀ ਹੈਗੀ ਆ ਪਰਿਵਾਰ ਨੂੰ ਚਲਾਉਣ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨੇ ਆਪਣਾ ਇਹ ਸਾਰਾ ਪ੍ਰਬੰਧ ਕਰਕੇ ਉਹਨਾਂ ਨੂੰ ਭੇਜਿਆ ਸੀਗਾ, ਕਿਉਂਕਿ ਇਹ ਛੋਟੀ ਘਟਨਾ ਨਹੀਂ ਉਹਨਾਂ ਦੀ ਪਰਿਵਾਰਕ ਜ਼ਿੰਦਗੀ ਦੇ ਵਿੱਚ। ਦੂਸਰੀ ਗੱਲ ਹੈ ਹਿੰਦੁਸਤਾਨ ਦੀ ਸਰਕਾਰ ਦੀ। ਹਿੰਦੁਸਤਾਨ ਦੀ ਸਰਕਾਰ ਦੇ ਉੱਤੇ ਇੱਕ ਸਵਾਲ ਨਹੀਂ, ਸਵਾਲ ਬਹੁਤ ਉੱਠਦੇ ਨੇ।
ਪਹਿਲੀ ਗੱਲ ਕਿ ਜੇਕਰ ਤੁਸੀਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਹੋ ਕਿ ਉਹ ਰੰਗਲਾ ਪੰਜਾਬ ਨਹੀਂ ਬਣਾ ਸਕੀ, ਉਹ ਨੌਜਵਾਨ ਪੰਜਾਬ ਤੋਂ 30 ਦੀ ਗਿਣਤੀ ਦੇ ਵਿੱਚ ਜਿਹੜੇ ਡਿਪੋਰਟ ਹੋਏ ਨੇਗੇ ਪੰਜਾਬ, ਉਹਦੇ ਵਿੱਚੋਂ ਕਾਫੀ ਨੌਜਵਾਨ ਉਹ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਵੀ ਗਏ ਨੇ। ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪਣੇ ਦਾਅਵਿਆਂ ਨੂੰ, ਆਪਣੇ ਕੀਤੇ ਗਏ ਐਲਾਨਾਂ ਨੂੰ ਮੁੜ ਘੋਖਣਾ ਚਾਹੀਦਾ ਹੈ। ਪਰ ਨਾਲ ਦੀ ਨਾਲ ਇਹ ਗੱਲ ਇਕੱਲੀ ਕਹਾਣੀ ਪੰਜਾਬ ਦੀ ਨਹੀਂ ਹੈ। ਗੁਜਰਾਤ, ਜਿਸ ਨੂੰ ਮਾਡਲ ਸੂਬਾ ਕਿਹਾ ਜਾਂਦਾ ਹੈ, ਜਿਹਦੇ ਵਿੱਚ 20 ਸਾਲਾਂ ਤੋਂ ਜਿਹੜੀ ਹੈਗੀ ਆ, ਦੋ ਦਹਾਕਿਆਂ ਤੋਂ ਬੀਜੇਪੀ ਦੀ ਸਰਕਾਰ ਹੈ, ਜਿਸ ਨੂੰ ਇੱਕ ਨਮੂਨੇ ਦਾ ਰਾਜ ਇਹ ਦਿਖਾਇਆ ਜਾਂਦਾ ਹੈ, ਉੱਥੋਂ ਜਾਣ ਵਾਲਿਆਂ ਦੀ ਗਿਣਤੀ ਪੰਜਾਬ ਨਾਲੋਂ ਵੀ ਵੱਧ ਹੈ। ਉੱਥੋਂ ਦੇ 33 ਵਿਅਕਤੀ ਡਿਪੋਰਟ ਕੀਤੇ ਗਏ ਨੇ। ਤੇ ਹੈਰਾਨੀ ਦੀ ਗੱਲ ਇਹ ਹੈ, ਹੈਰਾਨੀ ਦੀ ਨਹੀਂ, ਪਰ ਇਹਦੇ ਪਿੱਛੇ ਇੱਕ ਸੋਚੀ ਸਮਝੀ ਚਾਲ ਵੀ ਜਾਪਦੀ ਹੈ ਕੇਂਦਰ ਸਰਕਾਰ ਦੀ ਕਿ ਸਾਰੇ ਦੇ ਸਾਰੇ ਭਾਰਤੀ ਜਿਹੜੇ ਪ੍ਰਵਾਸੀ ਹੈਗੇ ਆ, ਜਿਹੜੇ ਡਿਪੋਰਟ ਕੀਤੇ ਗਏ ਆ, ਉਹਨੂੰ ਪੰਜਾਬ ਦੇ ਏਅਰਪੋਰਟ ਅੰਮ੍ਰਿਤਸਰ ਦੇ ਉੱਤੇ ਉਤਾਰਿਆ ਗਿਆ ਹੈ, ਤਾਂ ਕਿ ਗੁਜਰਾਤ ਦੇ ਵਿੱਚ ਇਹ ਗੱਲ ਚਰਚਾ ਦਾ ਵਿਸ਼ਾ ਨਾ ਬਣੇ, ਗੁਜਰਾਤ ਦੇ ਆਮ ਲੋਕਾਂ ਦੀਆਂ ਅੱਖਾਂ ਤੋਂ ਓਹਲੇ ਇਹ ਸਾਰਾ ਘਟਨਾਕ੍ਰਮ ਵਾਪਰੇ। ਇਹ ਇਸ ਤਰ੍ਹਾਂ ਪ੍ਰੋਜੈਕਟ ਕੀਤਾ ਜਾਵੇ ਜਿਵੇਂ ਇਹ ਸਾਰਾ ਪੰਜਾਬੀਆਂ ਦਾ ਹੀ ਕਾਰਾ ਹੁੰਦਾ, ਜਾਂ ਇਹ ਜਿਵੇਂ ਗੁਜਰਾਤੀਆਂ ਨੂੰ ਪੰਜਾਬੀ ਹੀ ਲੈ ਗਏ ਹੁੰਦੇ ਨੇ, ਹਰਿਆਣਵੀਆਂ ਨੂੰ ਪੰਜਾਬੀ ਹੀ ਲੈ ਗਏ ਹੁੰਦੇ ਨੇਗੇ। ਤੇ ਇਹ ਸਾਰੀਆਂ ਚੀਜ਼ਾਂ ਤੇ ਦੂਜੇ ਦੂਜੇ ਰਾਜਾਂ ਨੂੰ ਵੀ ਤਾਂ ਫੋਕਸ ਜਿਹੜਾ ਬਣਾਇਆ ਗਿਆ, ਉਹ ਪੰਜਾਬ ਨੂੰ ਬਣਾਇਆ ਗਿਆ। ਹਮੇਸ਼ਾ ਤੋਂ ਹੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ ਪੰਜਾਬੀਆਂ ਨੂੰ ਟਾਰਗੇਟ ਕਰਦੀ ਆਈ ਹੈ ਤੇ ਇਹ ਉਸੇ ਦੀ ਕਹਾਣੀ ਦਾ ਇੱਕ ਜਿਹੜਾ ਹੈਗਾ ਹੋਰ ਪੰਨਾ ਇਹਦੇ ਵਿੱਚ ਜੋੜਿਆ ਗਿਆ, ਜਿਹੜਾ ਕਿ ਬੇਹੱਦ ਸ਼ਰਮਨਾਕ ਹੈ। ਔਰ ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਇਹ ਮੰਨਣ ਦੀ ਬਜਾਏ ਕਿ ਕਿਤੇ ਨਾ ਕਿਤੇ ਜੇ ਅਸੀਂ ਜਿਹੜੇ ਨੂੰ ਕਹਿੰਦੇ ਹਾਂ ਸਭ ਦਾ ਵਿਕਾਸ ਕਰ ਰਹੇ ਹਾਂ, ਸਭ ਦਾ ਸਾਥ ਲੈ ਰਹੇ ਹਾਂ, ਤੇ ਅਸੀਂ ਦੁਨੀਆ ਦੀ ਤੀਸਰੀ ਵੱਡੀ ਆਰਥਿਕਤਾ ਬਣਾਉਣ ਦੇ ਦਾਅਵੇ ਕਰ ਰਹੇ ਹਾਂ, ਹਿੰਦੁਸਤਾਨ ਨੂੰ ਸਭ ਤੋਂ ਵੱਡੀ ਡੈਮੋਕ੍ਰੇਸੀ ਮਤਲਬ ਕਹਿੰਦੇ ਹੈਗੇ ਆ, ਤੇ ਸਭ ਤੋਂ ਨੇੜਲੇ ਅਸੀਂ ਜਿਹੜੇ ਹੈਗੇ ਆ, ਸਾਡਾ ਪ੍ਰਧਾਨ ਮੰਤਰੀ ਇਹ ਉੱਥੋਂ ਦੇ ਰਾਸ਼ਟਰਪਤੀ ਦਾ ਦੋਸਤ ਹੋਣ ਦਾ ਦਾਅਵਾ ਕਰਦਾ ਹੈਗਾ, ਤੇ ਅਜਿਹੇ ਮਤਲਬ ਦੇ ਵਿੱਚ, ਅਜਿਹੇ ਪ੍ਰਸੰਗ ਦੇ ਵਿੱਚ ਲੋਕਾਂ ਦੀ ਇਹ ਹੋਣੀ ਹੋਵੇ ਤਾਂ ਇਹਦੇ ਤੇ ਸਵਾਲੀਆ ਚਿੰਨ੍ਹ ਤਾਂ ਲੱਗਦਾ ਹੈ ਕਿ ਅਸੀਂ ਕਿਹੋ ਜਿਹਾ ਵਿਕਾਸ ਕਰ ਰਹੇ ਹਾਂ, ਅਸੀਂ ਕਿਹੋ ਜਿਹੀ ਜਿਹੜੀ ਹੈਗੀ ਆ ਸਮਾਜ ਸਿਰਜ ਰਹੇ ਹਾਂ, ਜਿੱਥੇ ਲੋਕ ਉਸ ਧਰਤੀ ਨੂੰ ਛੱਡ ਛੱਡ ਭੱਜ ਰਹੇ ਨੇ, ਜਿੱਥੋਂ ਦੇ ਲੋਕ ਇਹ ਸੋਚਦੇ ਨੇ ਕਿ ਜਿਵੇਂ ਕਿਵੇਂ ਵੀ ਕਾਨੂੰਨੀ ਗੈਰ ਕਾਨੂੰਨੀ ਇੱਥੋਂ ਨਿਕਲ ਜਾਵੋ।
ਇਹ 7.25 ਲੱਖ ਤਾਂ ਗੈਰ ਕਾਨੂੰਨੀਆਂ ਦੀ ਗਿਣਤੀ ਹੈ। ਜਿਹੜੇ ਕਾਨੂੰਨੀ ਰੂਪ ਦੇ ਵਿੱਚ Canada, Australia, New Zealand, United Kingdom ਔਰ ਅਮਰੀਕਾ ਜਿਹੜੇ ਕਾਨੂੰਨੀ ਰੂਪ ਦੇ ਵਿੱਚ ਗਏ ਨੇ, ਉਹਨਾਂ ਦੀ ਗਿਣਤੀ ਦਾ ਹਿਸਾਬ ਕਿਤਾਬ ਲਾਉਣਾ ਹੀ ਮੁਸ਼ਕਲ ਹੈ। ਤਾਂ ਇਹ ਕੀ ਵਜ੍ਹਾ ਹੈ ਜਿਸ ਨੂੰ ਗੁਰੂਆਂ ਪੀਰਾਂ ਦੀ, ਜਿਸ ਨੂੰ ਸਭ ਤੋਂ ਪੁਰਾਣੀ ਸੱਭਿਅਤਾਵਾਂ ਦੇ ਵਿੱਚੋਂ ਇੱਕ ਸੱਭਿਅਤਾ ਨਾਲ ਸੰਬੰਧ ਰੱਖਣ ਵਾਲੀ ਧਰਤੀ ਕਿਹਾ ਜਾਂਦਾ ਹੈ, ਉਸ ਧਰਤੀ ਨੂੰ ਛੱਡ ਛੱਡ ਕੇ ਇਹ ਲੋਕ ਜਾ ਰਹੇ ਨੇ? ਇਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਕਹਾਣੀ ਹੈ। ਇਸ ਸਿਸਟਮ ਨੂੰ ਸਮਝਣ ਦੀ ਲੋੜ ਹੈ। ਪ੍ਰਵਾਸ ਸਦੀਆਂ ਤੋਂ, ਜਾਣੀ ਜਦੋਂ ਪੂਰਬ ਇਤਿਹਾਸ ਕਾਲਾਂ ਤੋਂ ਵੀ ਜਿਹੜਾ ਹੈਗਾ ਪ੍ਰਵਾਸ ਮਨੁੱਖ ਕਰਦਾ ਆਇਆ। ਪ੍ਰਵਾਸ ਪਸ਼ੂ ਵੀ ਕਰਦੇ ਨੇ। ਅੱਜ ਵੀ ਤੁਸੀਂ ਡਿਸਕਵਰੀ ਨੈਸ਼ਨਲ ਜੀਓਗ੍ਰਾਫਿਕ ਚੈਨਲ ਦੇ ਉੱਤੇ ਮੌਸਮਾਂ ਦੇ ਹਿਸਾਬ ਨਾਲ ਵੱਡੀ ਗਿਣਤੀ ਦੇ ਵਿੱਚ ਪਸ਼ੂਆਂ ਦੇ ਪ੍ਰਵਾਸ ਨੂੰ ਅੱਖੀਂ ਦੇਖਦੇ ਹੋ। ਮਨੁੱਖ ਸਦੀਆਂ ਤੋਂ ਜਿੱਥੇ ਵੀ ਕਿਤੇ ਬੈਟਰ ਸਹੂਲਤਾਂ ਮਿਲਦੀਆਂ ਨੇ, ਜ਼ਿੰਦਗੀ ਜਿਉਣ ਦੇ ਵਧੀਆ ਵਸੀਲੇ ਮਿਲਦੇ ਨੇ, ਉਧਰ ਨੂੰ ਜਾਂਦਾ ਰਿਹਾ ਹੈ। ਪਰ ਅੱਜ ਦੇ ਸਮਾਜ ਦੇ ਵਿੱਚ ਜਿਹਨੂੰ ਅਸੀਂ ਪੂੰਜੀਵਾਦੀ ਜਾਂ ਸਰਮਾਏਦਾਰੀ ਪ੍ਰਬੰਧ ਕਹਿੰਦੇ ਹਾਂ, ਜਿਸ ਨੂੰ ਅਸੀਂ ਮਾਰਕੀਟ ਓਰੀਐਂਟਡ, ਜਿਸ ਨੂੰ ਅਸੀਂ ਜਿੱਥੇ ਮਤਲਬ ਸਭ ਕੁਝ ਜਿਣਸ ਦੀ ਵਿਕਰੀ ਲਈ, ਸਭ ਕੁਝ ਮੁਨਾਫੇ ਦੇ ਆਧਾਰਿਤ ਹੈ, ਸਭ ਕੁਝ ਮੁਨਾਫੇ ਵੱਲ ਸੇਧਿਤ ਹੈ, ਅਜਿਹਾ ਸਮਾਜ ਕਹਿੰਦੇ ਹਾਂ, ਮੁਨਾਫੇ ਤੇ ਆਧਾਰਿਤ ਸਮਾਜ ਕਹਿੰਦੇ ਹਾਂ, ਜਿੱਥੇ ਕਿਰਤ ਦੀ ਜਿਹੜੀ ਹੈਗੀ ਆ ਲੁੱਟ ਕੀਤੀ ਜਾਂਦੀ ਹੈ, ਉਸਨੇ ਪ੍ਰਵਾਸ ਦੀ ਰਫ਼ਤਾਰ ਨੂੰ ਬੇਹੱਦ ਤੇਜ਼ ਕਰ ਦਿੱਤਾ ਹੈ। ਕਿਉਂ? ਕਿਉਂਕਿ ਪੂੰਜੀਵਾਦੀ ਸਿਸਟਮ ਦੇ ਵਿੱਚ ਇੱਕ ਹਿੱਸੇ ਨੇ ਵਿਕਸਿਤ ਹੋ ਕੇ ਦੁਨੀਆ ਦੇ ਦੂਜੇ ਹਿੱਸਿਆਂ ਨੂੰ ਲੁੱਟਿਆ। ਉਹ ਮੁਲਕ ਜਿਹੜੇ ਅੱਜ ਸਾਨੂੰ ਕਾਨੂੰਨ ਦਾ ਪਾਠ ਪੜ੍ਹਾ ਰਹੇ ਨੇ, ਜਿਹੜੇ ਸਾਨੂੰ ਦੱਸ ਰਹੇ ਨੇ ਕਿ ਕਾਨੂੰਨ ਕੀ ਹੈ, ਇਹ ਗੈਰ ਕਾਨੂੰਨੀ ਨੇ ਇਹ ਲੋਕ, ਉਹਨਾਂ ਨੂੰ ਗੈਰ ਕਾਨੂੰਨੀ ਬਣਨ ਲਈ, ਉਹਨਾਂ ਨੂੰ ਕਾਨੂੰਨ ਤੋੜਨ ਲਈ ਇਸ ਰਸਤੇ ਤੇ ਕਿਸਨੇ ਪਾਇਆ? ਉਹਨਾਂ ਦੇ ਸਰੋਤਾਂ ਨੂੰ, ਉਹਨਾਂ ਦੀ ਜਲ ਜੰਗਲ ਜ਼ਮੀਨ ਨੂੰ ਇਹਨਾਂ ਮੁਲਕਾਂ ਨੇ ਲੁੱਟਿਆ, ਸਾਮਰਾਜੀ ਮੁਲਕਾਂ ਨੇ ਲੁੱਟਿਆ, ਜਿਹਦੇ ਵਿੱਚ America, Spain, England, France, Germany, Italy, Netherlands ਤੇ ਹੋਰ ਕਿੰਨੇ ਹੀ ਸਰਮਾਏਦਾਰ ਮੁਲਕ ਹੈਗੇ ਆ। ਔਰ ਇਹਨਾਂ ਨੇ ਉਹਨਾਂ ਮੁਲਕਾਂ ਨੂੰ ਲੁੱਟ ਕੇ, ਜਿਨ੍ਹਾਂ ਦੇ ਵਿੱਚ ਏਸ਼ੀਆ, ਲੈਟਿਨ ਅਮਰੀਕਾ, ਅਫਰੀਕਾ ਖਾਸ ਕਰਕੇ, ਇਹਨਾਂ ਮੁਲਕਾਂ ਨੂੰ ਲੁੱਟ ਕੇ ਇਹਨਾਂ ਨੇ ਆਪਣੇ ਦੇਸ਼ ਦੇ ਅੰਦਰ ਇਨਫਰਾਸਟ੍ਰਕਚਰ, ਬਹੁਤ ਵਧੀਆ ਸਹੂਲਤਾਂ ਉਹ ਕਾਇਮ ਕਰ ਲਈਆਂ ਨੇ। ਤੇ ਪੂੰਜੀਵਾਦ ਦਾ ਇਹ ਸਿਸਟਮ ਬਿਲਕੁਲ ਜਿਹੜਾ ਅਸਾਵੇਂਪਣ ਦੇ ਉੱਤੇ, ਗੈਰ ਬਰਾਬਰੀ ਤੇ ਟਿਕਿਆ ਹੁੰਦਾ ਹੈ। ਇਹਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਕੁਝ ਖਿੱਤੇ ਵਿਕਸਿਤ ਹੋ ਜਾਂਦੇ ਨੇ, ਕੁਝ ਖਿੱਤਿਆਂ ਦੇ ਵਿੱਚ ਸਾਰੀਆਂ ਸਹੂਲਤਾਂ ਵਿਕਸਿਤ ਹੋ ਜਾਂਦੀਆਂ ਨੇ, ਤਾਂ ਕੁਦਰਤੀ ਤੌਰ ਤੇ ਜਿਹੜੇ ਉਹਨਾਂ ਸਹੂਲਤਾਂ ਤੋਂ ਵਾਂਝੇ ਕੀਤੇ ਗਏ ਧਰਤੀ ਦੇ ਖਿੱਤੇ ਨੇ, ਉਹਨਾਂ ਦੇ ਲੋਕ, ਉਹਨਾਂ ਦੇ ਵਿੱਚ ਵਸਣ ਵਾਲੇ ਲੋਕ ਬੇਬਸੀ ਦੀ ਵਜ੍ਹਾ ਕਰਕੇ ਜਾਂ ਜ਼ਿੰਦਗੀ ਦੀਆਂ ਬਿਹਤਰ ਸਹੂਲਤਾਂ ਲੈਣ ਲਈ, ਆਪਣੀਆਂ ਖਾਹਿਸ਼ਾਂ ਪੂਰੀਆਂ ਕਰਨ ਲਈ ਫਿਰ ਆਪਣਾ ਰੁਖ ਉਧਰ ਨੂੰ ਕਰਦੇ ਨੇ ਤੇ ਸਭ ਕੁਝ ਆਪਣਾ ਦਾਅ ਤੇ ਲਾ ਦਿੰਦੇ ਨੇ। ਤੇ ਇਹ ਇਹਨਾਂ ਦਾ ਕੋਈ ਇਹ ਨਹੀਂ ਹੈਗਾ ਕਿ ਇਹਨਾਂ ਨੇ ਆਪਣੀ ਮਿਹਨਤ ਦੇ ਨਾਲ ਜਾਂ ਆਪਣੇ ਦਿਮਾਗ ਦੇ ਨਾਲ ਆਪਣੇ ਮੁਲਕਾਂ ਨੂੰ ਵਧੀਆ ਬਣਾ ਲਿਆ। ਅਮਰੀਕਾ ਦੀ ਕਹਾਣੀ ਕਿਸੇ ਤੋਂ ਛੁਪੀ ਹੋਈ ਨਹੀਂ। ਲੱਖਾਂ ਉੱਥੋਂ ਦੇ ਰੈੱਡ ਇੰਡੀਅਨਸ ਨੂੰ ਜਿਹੜੇ ਇੰਗਲੈਂਡ ਤੋਂ ਗਏ ਹੋਏ ਪ੍ਰਵਾਸੀਆਂ ਨੇ, ਇੰਗਲੈਂਡ ਤੋਂ ਗਏ ਹੋਏ ਅੰਗਰੇਜ਼ਾਂ ਨੇ ਉਹਨਾਂ ਦਾ ਕਤਲੇਆਮ ਕਰਕੇ ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਅਮਰੀਕਨ ਜਿਹੜਾ ਸੋ ਕਾਲਡ ਸੰਯੁਕਤ ਰਾਜ ਅਮਰੀਕਾ ਹੈ, ਇਹ ਉਹਨਾਂ ਦੀਆਂ ਲਾਸ਼ਾਂ ਤੇ ਉਸਰਿਆ ਹੈ। ਤੇ ਇਹਦੇ ਵਿੱਚ ਕਿੰਨੇ ਹੀ ਦੁਨੀਆ ਦੇ ਬਾਕੀ ਮੁਲਕਾਂ ਦੀ ਜਿਹੜੀ ਹੈਗੀ ਆ ਕਿਰਤ ਦੀ ਲੁੱਟ ਦਰਜ ਹੈ। ਇਹਦੇ ਵਿੱਚ ਕਿੰਨੇ ਹੀ ਅਫਰੀਕਨ ਲੋਕ ਗੁਲਾਮਾਂ ਦੀ ਜਿਹੜੀ ਕਿਰਤ ਤੇ ਜਿਹੜੇ ਦੱਖਣੀ ਅਫਰੀਕਾ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਗੁਲਾਮਾਂ ਦੇ ਪਿੰਜਰ ਅੱਜ ਵੀ ਉਸ ਮਿੱਟੀ ਦੇ ਵਿੱਚ ਸਮਿਲਿਤ ਹੋਏ ਪਏ ਨੇ। ਸੋ ਇਹ ਗੱਲ ਇੱਕ ਤਾਂ ਇਹ ਕੱਢ ਦੇਣੀ ਚਾਹੀਦੀ ਹੈ ਕਿ ਉਹ ਧਰਤ ਜਿਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ, ਪਹਿਲੇ ਸਿੱਖਾਂ ਦੇ ਗੁਰੂ ਨੇ ਇੱਕ ਮਾਨਵਤਾ ਦੇ ਤੌਰ ਦੇ ਉੱਤੇ ਸਾਰੀ ਧਰਤੀ ਨੂੰ ਜਿਹੜੀ ਹੈਗੀ ਹੈ ਉਹ ਮਨੁੱਖਾਂ ਦੇ ਰਹਿਣ ਵਾਲੀ ਧਰਤੀ ਕਿਹਾ ਸੀ। ਉਦੋਂ ਕੋਈ ਵੀਜ਼ੇ ਨਹੀਂ ਲਏ ਜਾਂਦੇ ਸੀ। ਹਿੰਦੁਸਤਾਨ ਤੋਂ ਚੱਲ ਕੇ ਉਹ ਬਗਦਾਦ ਤੱਕ ਇਹ ਹੋਕਾ ਜਿਨ੍ਹਾਂ ਨੇ ਦਿੱਤਾ ਸੀਗਾ, ਉਹ ਧਰਤੀ ਜੇ ਅਗਰ ਪੂੰਜੀਵਾਦੀ ਸਿਸਟਮ ਦੇ ਵਿੱਚ ਆ ਕੇ ਉਹ ਵੱਖ-ਵੱਖ ਕੌਮਾਂ ਦੇ ਰੂਪ ਦੇ ਵਿੱਚ ਵੰਡੀ ਜਾਂਦੀ ਹੈ ਤੇ ਜੇ ਉਹਦੇ ਤੇ ਸਰਹੱਦਾਂ ਤੇ ਵੀਜ਼ੇ ਲੱਗਣੇ ਸ਼ੁਰੂ ਹੋ ਗਏ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਇਹਦੇ ਇੱਕ ਹਿੱਸੇ ਵਿੱਚ ਰਹਿਣ ਵਾਲੇ ਲੋਕ ਉੱਤਮ ਨੇ। ਇਹਦੇ ਵਿੱਚ ਟਰੰਪ ਵਰਗੇ ਜਾਂ ਕੋਈ ਹੋਰ ਉਹਦੇ ਭਾਈਵਾਲ ਉਹ ਦੁਨੀਆ ਨੂੰ ਇਹ ਪਾਠ ਪੜ੍ਹਾਉਣ ਕਿ ਸੱਭਿਅਤਾ ਕੀ ਹੁੰਦੀ ਹੈ, ਕਾਨੂੰਨ ਕੀ ਹੁੰਦਾ ਹੈ, ਕਿਉਂਕਿ ਕਾਨੂੰਨ ਅੱਜ ਜਿਹੜਾ ਹੈਗਾ, ਅੱਜ ਜੋ ਕਾਨੂੰਨ ਹੈ ਉਹ ਡਿਕਟੇਟ ਕੀਤਾ ਜਾ ਰਿਹਾ ਹੈ ਨਾਬਰਾਂ ਵੱਲੋਂ, ਤਾਕਤਵਰਾਂ ਵੱਲੋਂ, ਉਹਨਾਂ ਲੋਕਾਂ ਨੂੰ ਜਿਨ੍ਹਾਂ ਕੋਲੇ ਸ਼ਕਤੀ ਨਹੀਂ ਹੈ, ਉਹਨਾਂ ਦੇਸ਼ਾਂ ਨੂੰ ਜਿਹੜੇ ਆਰਥਿਕ ਪੱਖੋਂ, ਰਾਜਨੀਤਿਕ ਪੱਖੋਂ ਕਮਜ਼ੋਰ ਨੇ। UNO ਦੀ ਇੱਕ ਐਗਜ਼ਾਮਪਲ ਲੈ ਸਕਦੇ ਹੋ, ਜਿਹਦੇ ਵਿੱਚ ਪੰਜ ਅਜਿਹੇ ਦੇਸ਼ਾਂ ਕੋਲ ਵੀਟੋ ਪਾਵਰ ਹੈਗੀ ਹੈ, ਜਿਹੜੇ ਜੇ ਇੱਕ ਵੀ ਅਸਹਿਮਤ ਕਿਸੇ ਮਸਲੇ ਤੇ ਹੋ ਜਾਂਦਾ ਤਾਂ ਦੂਜਿਆਂ ਦੀ ਕੋਈ ਵੈਲਿਊ ਨਹੀਂ ਹੈ, ਉਹ ਫੈਸਲਾ ਲਾਗੂ ਹੀ ਨਹੀਂ ਹੋ ਸਕਦਾ। ਸਿਕਿਉਰਿਟੀ ਕੌਂਸਲ ਦੇ ਵਿੱਚ ਉਹਨਾਂ ਦਾ ਦਬਦਬਾ ਹੈਗਾ। WHO ਦੇ ਵਿੱਚ ਤੇ WTO ਦੇ ਵਿੱਚ ਤੇ ਬਹੁਤ ਸਾਰੇ ਜਿਹੜੇ ਮਤਲਬ ਅਦਾਰੇ ਹੈਗੇ ਆ UN ਦੇ, ਉਹਨਾਂ ਸਾਰਿਆਂ ਦੇ ਵਿੱਚ ਹੀ ਉਹਨਾਂ ਦੀ ਚੱਲਦੀ ਹੈ, ਉਹਨਾਂ ਦੀ ਸੇ ਹੈ। ਇਜ਼ਰਾਈਲ ਦੀ ਤਾਜ਼ਾ ਜੰਗ, ਯੂਕਰੇਨ ਦੀ ਤਾਜ਼ਾ ਜੰਗ, ਇਹ ਇਹਨਾਂ ਗੱਲਾਂ ਦੀ ਮਿਸਾਲ ਹੈ। ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਦੁਨੀਆ ਦੇ ਵਿੱਚ ਲੱਖਾਂ ਟਨ ਬਰੂਦ ਸੁੱਟ ਕੇ ਵੀਅਤਨਾਮ ਵਰਗੇ ਮੁਲਕਾਂ ਨੂੰ 30-30 ਸਾਲ ਬੰਬਾਰੀ ਦਾ ਨਿਸ਼ਾਨਾ ਬਣਾਉਣ ਤੋਂ ਬਾਅਦ ਇਰਾਕ, ਲੀਬੀਆ, ਸੀਰੀਆ, ਅਫਗਾਨਿਸਤਾਨ ਤੇ ਹੋਰ ਕਿੰਨੇ ਹੀ ਲੋਕਾਂ ਨੂੰ, ਜਾਪਾਨ ਨੂੰ, ਕਿੰਨਿਆਂ ਨੂੰ ਹੀ ਜਿਹੜੀ ਆ ਬੰਬਾਂ ਦੀ ਮਾਰ ਨਾਲ ਬਰਬਾਦ ਕਰਨ ਵਾਲੇ ਜਿਹੜੇ ਹੈਗਾ ਅਮਰੀਕੀ ਰੂਲਰ ਦੁਨੀਆ ਨੂੰ ਨਿਯਮ ਸਿਖਾ ਰਹੇ ਨੇ, ਦੁਨੀਆ ਨੂੰ ਨਿਯਮਾਂ ਦਾ ਪਾਠ ਪੜ੍ਹਾ ਰਹੇ ਨੇ। ਇਹ ਗੱਲ ਜਿਹੜੀ ਹੈਗੀ ਆ ਗੌਰ ਕਰਨ ਵਾਲੀ ਹੈ। ਤਾਂ ਇਸੇ ਪ੍ਰਸੰਗ ਦੇ ਵਿੱਚ ਅੱਜ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ, ਜਦੋਂ ਉਹ ਇਹ ਕਹਿੰਦੀ ਹੈ ਕਿ ਇਹਨਾਂ ਦਾ ਤਾਂ ਜਿਹੜਾ ਹੈਗਾ ਇਮੀਗ੍ਰੇਸ਼ਨ ਦਾ, ਜਿਹੜਾ ਡਿਪੋਰਟੇਸ਼ਨ ਦਾ ਰੂਲ 2009 ਤੋਂ ਹੀ ਲਾਗੂ ਹੁੰਦਾ ਆ ਰਿਹਾ ਹੈ, ਤਾਂ ਇਹਦਾ ਮਤਲਬ ਇਹ ਨਹੀਂ ਬਣਦਾ ਕਿ ਜੇ 2009 ਤੋਂ ਉਹ ਲਾਗੂ ਹੁੰਦਾ ਆ ਰਿਹਾ ਤਾਂ ਉਹ ਠੀਕ ਹੈ। ਸਵਾਲ ਇਹ ਹੈ ਕਿ ਕੀ ਅਜਿਹਾ ਵਿਵਹਾਰ ਕਰਨਾ ਠੀਕ ਹੈ? ਕੀ ਸਰਕਾਰ, ਹਿੰਦੁਸਤਾਨ ਦੀ ਸਰਕਾਰ ਇਸ ਨੂੰ ਜਾਇਜ਼ ਸਮਝਦੀ ਹੈ? ਉਸ ਦੇ ਅੰਕੜੇ ਦੇ ਦਿੱਤੇ ਗਏ, ਜਿਹੜਾ ਸਾਡੇ ਮੰਤਰੀ ਹੈਗੇ ਆ ਜੈ ਸ਼ੰਕਰ ਜੀ, ਉਹਨਾਂ ਵੱਲੋਂ ਇਹ ਅੰਕੜੇ ਤਾਂ ਦੇ ਦਿੱਤੇ ਗਏ ਕਿ 2009 ਚ ਕਿੰਨੇ ਡਿਪੋਰਟ ਕੀਤੇ ਗਏ, 10 ਚ ਕਿੰਨੇ ਗਏ, 11 ਚ ਕਿੰਨੇ ਗਏ, 12 ਚ ਕਿੰਨੇ ਗਏ, ਤੇ ਇਹ ਹੁਣ ਤੱਕ ਦੇ ਜਿਹੜੇ ਅੰਕੜੇ ਦੇ ਕੇ ਸਾਰ ਦਿੱਤਾ ਗਿਆ। ਇੱਕ ਵੀ ਸ਼ਬਦ ਜਿਹੜਾ ਟਰੰਪ ਸਰਕਾਰ ਦੇ ਵਿਵਹਾਰ ਬਾਰੇ, ਉਹਨਾਂ ਲੋਕਾਂ ਦੀ ਤੇ ਸਾਡੇ ਦੇਸ਼ ਦੀ, ਸਾਡੇ ਮੁਲਕ ਦੀ ਹੋਈ ਬੇਇੱਜ਼ਤੀ ਬਾਰੇ ਇੱਕ ਵੀ ਸ਼ਬਦ ਨਹੀਂ ਬੋਲਿਆ ਗਿਆ ਤੇ ਨਾ ਹੀ ਕੋਈ ਅਜਿਹਾ ਵਾਅਦਾ ਕੀਤਾ ਗਿਆ ਕਿ ਅਸੀਂ ਅਮਰੀਕਾ ਦੀ ਸਰਕਾਰ ਕੋਲੇ ਅਜਿਹਾ ਕੋਈ ਪ੍ਰੋਟੈਸਟ ਕਰਾਂਗੇ। ਪਰ ਦੂਜੇ ਪਾਸੇ ਮੀਡੀਆ ਦੇ ਵਿੱਚ ਇਹ ਵੱਡੀ ਪੱਧਰ ਦੇ ਉੱਤੇ ਆਇਆ ਕਿ ਉਹ ਮੁਲਕ ਵੀ ਨੇ ਕੋਲੰਬੀਆ ਵਰਗੇ, ਜਿੱਥੋਂ ਦੇ ਰਾਸ਼ਟਰਪਤੀ ਨੇ ਗੁਸਟੈਵੋ ਨੇ ਇਹ ਇਨਕਾਰ ਕਰ ਦਿੱਤਾ ਕਿ ਉਹਨਾਂ ਦੇ ਜਿਹੜੇ ਸਿਟੀਜ਼ਨ ਹੈਗੇ ਆ, ਜਦੋਂ ਅਮਰੀਕਾ ਦਾ ਜਹਾਜ਼ ਉਹਨਾਂ ਨੂੰ ਮਿਲਟਰੀ ਜਹਾਜ਼ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਸੀ ਤਾਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ, ਉਹਨਾਂ ਨੇ ਆਪਣੇ ਜਹਾਜ਼ ਭੇਜੇ। ਇਸੇ ਤਰ੍ਹਾਂ ਮੈਕਸੀਕੋ ਨੇ ਰਿਫਿਊਜ਼ ਕਰ ਦਿੱਤਾ ਇਸ ਨੂੰ ਪ੍ਰਵਾਨ ਕਰਨ ਤੋਂ, ਜਿਹਦੇ ਯਾਤਰੀ ਅਜੇ ਤੱਕ ਵੀ ਅਟਕੇ ਹੋਏ ਨੇ। ਤਾਂ ਹੋਰ ਮੁਲਕਾਂ ਨੇ ਵੀ ਇੱਕ ਨਾ ਦੂਸਰੇ ਢੰਗ ਦੇ ਨਾਲ ਇਸ ਦੇ ਉੱਤੇ ਇਤਰਾਜ਼ ਜਤਾਇਆ। ਪਰ ਹੈਰਾਨੀ ਦੀ ਗੱਲ ਹੈ, ਜਿਹੜਾ ਪ੍ਰਧਾਨ ਮੰਤਰੀ ਸਾਡੇ ਮਾਨਯੋਗ ਨਰਿੰਦਰ ਮੋਦੀ ਜੀ, ਜਿਹੜੇ ਮਤਲਬ ਬਹੁਤ ਹੀ ਹੁੱਬ ਕੇ ਜਿਹੜੀ ਹੈਗੀ ਆ ਟਰੰਪ ਦੇ ਨਾਲ ਨੇੜਤਾ ਨੂੰ ਪਿਛਲੇ ਸਮੇਂ ਦੇ ਵਿੱਚ ਵੀ ਉਹਨਾਂ ਦੀ ਪਹਿਲੀ ਟਰਮ ਦੇ ਦੌਰਾਨ ਵੀ ਪ੍ਰਚਾਰਦੇ ਰਹੇ ਨੇ ਤੇ ਅੱਜ ਵੀ ਮਤਲਬ ਉਹ ਇਹ ਗੱਲ ਪ੍ਰਚਾਰ ਰਹੇ ਨੇ ਕਿ ਸਾਡੀ ਬਹੁਤ ਨੇੜਤਾ ਹੈ, ਉਹ ਅਜਿਹੇ ਬੇਵਸ ਮੁਲਕਾਂ ਜਿੰਨਾ ਕਦਮ ਵੀ ਨਹੀਂ ਚੁੱਕ ਸਕੇ, ਇੱਕ ਸ਼ਬਦ ਤੱਕ ਨਹੀਂ ਬੋਲ ਸਕੇ, ਸਿਵਾਏ ਇਸ ਦੇ ਕਿ ਇਸ ਸਮੱਸਿਆ ਨੂੰ ਪੰਜਾਬ ਦੇ ਗਲ ਪਾਉਣ ਤੋਂ ਇਲਾਵਾ ਹੋਰ ਉਹਨਾਂ ਨੇ ਕੁਝ ਨਹੀਂ ਕਰਿਆ, ਸਿਵਾਏ ਜਿਹੜੀ ਸੰਸਦ ਦੇ ਵਿੱਚ ਅੰਕੜੇ ਦੇਣ ਤੋਂ ਤੇ ਕਿਹੜੇ ਸਾਲ ਅਮਰੀਕਾ ਨੇ ਕਿੰਨੇ ਡਿਪੋਰਟ ਕੀਤੇ ਨੇਗੇ। ਇਹ ਉਹਨਾਂ ਦੀ ਪਾਲਿਸੀ ਦੱਸਣ ਦਾ ਸਾਡੇ ਕੋਲੇ ਕੋਈ ਮੀਨਿੰਗ ਨਹੀਂ ਬਣਦਾ। ਪਾਲਿਸੀ ਦੱਸਣੀ ਚਾਹੀਦੀ ਹੈ ਕਿ ਸਾਡੀ ਵਿਦੇਸ਼ ਨੀਤੀ ਕੀ ਹੈ, ਅਸੀਂ ਕਿਹੜੀਆਂ ਟਰਮਸ ਦੇ ਵਿੱਚ ਦੂਜਿਆਂ ਨਾਲ ਅਸੀਂ ਰਿਲੇਸ਼ਨ ਰੱਖਦੇ ਹਾਂ, ਕੀ ਸਾਡੇ ਰਿਲੇਸ਼ਨ ਦੂਜੇ ਮੁਲਕਾਂ ਦੇ ਨਾਲ, ਅਮਰੀਕਾ ਵਰਗੇ ਧਾਕੜ ਮੁਲਕਾਂ ਦੇ ਨਾਲ ਸਾਡੇ ਅਧੀਨਗੀ ਵਾਲੇ ਨੇ ਜਾਂ ਬਰਾਬਰਤਾ ਵਾਲੇ ਨੇ, ਸਵਾਲ ਇਹ ਹੈਗਾ। ਤੇ ਇਸੇ ਹਾਲਤ ਦੇ ਵਿੱਚ ਅੱਜ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਅੱਜ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਉਹ ਸਾਡੇ ਆਪਣੇ ਨੇਗੇ, ਜਿਨ੍ਹਾਂ ਨੂੰ ਵੀ ਡਿਪੋਰਟ ਕੀਤਾ ਗਿਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਡਿਪੋਰਟ ਕੀਤਾ ਜਾਏਗਾ, ਜਿਹਦੀਆਂ ਇੰਡੀਕੇਸ਼ਨਸ ਆ ਰਹੀਆਂ ਨੇ। ਅਦਰਵਾਈਜ਼ ਸਾਡੇ ਲਈ ਇਹ ਬਹੁਤ ਵੱਡਾ ਸਮਾਜਿਕ ਸੰਕਟ ਹੋਏਗਾ ਜੇਕਰ ਅਸੀਂ ਉਹਨਾਂ ਪ੍ਰਵਾਸੀਆਂ ਨੂੰ ਹਿੱਕ ਨਾਲ ਨਾ ਲਾਇਆ, ਜੇਕਰ ਉਹਨਾਂ ਨੂੰ ਅਸੀਂ ਜੀ ਆਇਆਂ ਨਾ ਕਿਹਾ। ਸਾਨੂੰ ਅੱਜ ਦੀ ਘੜੀ ਦੇ ਵਿੱਚ ਇਹਨੂੰ ਪੋਜ਼ਿਟਿਵ ਲੈਣ ਦੀ ਲੋੜ ਹੈ ਕਿ ਅਗਰ ਸਾਡੇ ਜਿਹੜੇ ਇਹ ਸਾਰੇ ਪ੍ਰਵਾਸੀ ਹੈਗੇ ਆ, ਗੈਰ ਕਾਨੂੰਨੀ ਤੌਰ ਤੇ ਜਿਹੜੇ ਰਹਿ ਰਹੇ ਸੀ, ਅਗਰ ਉਹ ਵਤਨ ਵਾਪਸੀ ਹੁੰਦੀ ਹੈ ਤਾਂ ਇਹਦੇ ਨਾਲ ਸਾਡੇ ਆਪਣੇ ਮੁਲਕ ਦਾ ਭਲਾ ਹੀ ਹੋਏਗਾ। ਸਾਡੇ ਆਪਣੇ ਮੁਲਕ ਦੇ ਜਿਹੜੇ ਬੱਚੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਰਸਤੇ ਦੇ ਵਿੱਚ ਪੈ ਕੇ ਇੱਕ ਹਿਊਮਿਲੇਸ਼ਨ ਦੇ ਰਾਹ ਪੈਂਦੇ ਹੈ, ਜਿਹਦਾ ਅੰਤ ਕੋਈ ਬਹੁਤਾ ਵਧੀਆ ਨਹੀਂ ਹੈ, ਉਸ ਤੇ ਰੋਕ ਲੱਗ ਕੇ ਜੇ ਸਾਡੇ ਦੇਸ਼ ਦੀ ਧਰਤੀ ਨੂੰ, ਸਾਡੇ ਦੇਸ਼ ਦੇ ਵਿੱਚ ਜੋ ਕੁਝ ਗਲਤ ਹੋ ਰਿਹਾ, ਜਿਹੜੇ ਹਾਲਾਤ ਗਲਤ ਨੇਗੇ, ਉਹਨਾਂ ਨੂੰ ਬਦਲਣ ਵੱਲ ਤੁਰਨਗੇ। ਜਿਨ੍ਹਾਂ ਹਾਲਾਤਾਂ ਨੇ ਉਹਨਾਂ ਨੂੰ ਬਾਹਰ ਨੂੰ ਧੱਕਿਆ, ਉਹ ਬਾਹਰ ਜਾ ਕੇ ਉਸ ਤੋਂ ਜਿਹੜਾ ਹੈਗਾ ਖਹਿੜਾ ਛੁਡਾ ਕੇ ਜਾਣ ਦਾ ਜਿਹੜਾ ਰਸਤਾ ਅਪਣਾਇਆ, ਤੁਸੀਂ ਗੈਰ ਕਾਨੂੰਨੀ ਨਾ ਕਹੋ, ਇਹਨੂੰ ਇਸ ਰੂਪ ਦੇ ਵਿੱਚ ਵੀ ਲੈਣਾ ਚਾਹੀਦਾ ਹੈ ਕਿ ਜੇ ਸਾਡੇ ਦੇਸ਼ ਦੀਆਂ ਹਾਲਤਾਂ ਮਾੜੀਆਂ ਨੇ ਤਾਂ ਉਹਨਾਂ ਹਾਲਤਾਂ ਦੇ ਖਿਲਾਫ ਲੜਨਾ ਸਾਡੀ ਪਹਿਲਾ ਫਰਜ਼ ਬਣਦਾ ਹੈ। ਅਸੀਂ ਉਸ ਫਰਜ਼ ਨੂੰ ਛੱਡ ਕੇ, ਅਸੀਂ ਉਸ ਫਰਜ਼ ਤੋਂ ਕੁਤਾਹੀ ਕਰਕੇ, ਉਹ ਸਮੱਸਿਆ ਤੋਂ ਟਾਲਾ ਵੱਟ ਕੇ ਜਿਹੜਾ ਦੂਸਰੇ ਪਾਸੇ ਜਾਂਦੇ ਹਾਂ, ਉਹਨੂੰ ਗੈਰ ਕਾਨੂੰਨੀ ਕਹਿਣਾ, ਉਹ ਤੇ ਇੱਕ ਟੈਕਨੀਕਲ ਗੱਲ ਹੈਗੀ ਆ। ਸਭ ਤੋਂ ਵੱਡੀ ਗੱਲ ਹੈਗੀ ਆ ਕਿ ਸਾਡੀਆਂ ਜੇ ਇੱਥੇ ਹਾਲਤਾਂ ਸਾਡੇ ਸਮੇਂ ਦੇ ਹਾਕਮਾਂ ਨੇ ਬਦਤਰ ਬਣਾਈਆਂ ਹੋਈਆਂ ਨੇ, ਸਾਡੇ ਸਮਾਜ ਨੂੰ ਜੇ ਇੱਥੇ ਰਹਿਣ ਯੋਗ ਨਹੀਂ ਛੱਡਿਆ ਤਾਂ ਉਹਨੂੰ ਰਹਿਣ ਯੋਗ ਕਿਵੇਂ ਬਣਾਇਆ ਜਾ ਸਕਦਾ, ਸਵਾਲ ਇਹ ਹੈਗਾ। ਤੇ ਇਹਦੇ ਵਿੱਚ ਸਾਰੇ ਜਿਹੜੀ ਹੈਗੀ ਆ ਜਨਤਾ ਜਿਹਨੇ ਆਉਣ ਵਾਲੇ ਭਵਿੱਖ ਦੇ ਵਿੱਚ ਹੋਰ ਇਹੋ ਜਿਹੀਆਂ ਬਦਤਰ ਹਾਲਤਾਂ ਨੂੰ ਦੇਖਣਾ ਹੈਗਾ, ਉਹਨੂੰ ਇਸ ਸਿਸਟਮ ਨੂੰ ਤਬਦੀਲ ਕਰਨ ਵੱਲ ਵਧਣਾ ਚਾਹੀਦਾ ਹੈ ਤੇ ਇੱਧਰ ਨੂੰ ਸੋਚਣਾ ਚਾਹੀਦਾ ਹੈ। ਅੱਜ ਮਸਲਾ ਇਹ ਹੈਗਾ, ਉਹ ਸਿਸਟਮ ਜਿਹੜਾ ਸਾਡੇ 'ਚ ਅਸਾਵਾਂਪਣ, ਉਹ ਸਿਸਟਮ ਜਿਹੜਾ ਸਾਡੇ 'ਚ ਸਰੀਰਕ ਮਿਹਨਤ ਦੀ, ਮਾਨਸਿਕ ਮਿਹਨਤ ਦੇ ਉੱਤੇ ਨਿਰਭਰਤਾ ਪੈਦਾ ਕਰਦਾ ਹੈ, ਉਹ ਸਿਸਟਮ ਜਿਹੜਾ ਪਿੰਡ ਤੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਪਾੜਾ ਪੈਦਾ ਕਰਦਾ ਹੈ, ਉਹ ਸਿਸਟਮ ਜਿਹੜਾ ਇੱਕ ਮੁਲਕ ਤੇ ਦੂਸਰੇ ਮੁਲਕ ਦੇ ਵਿੱਚ ਬੇਹੱਦ ਅਸਾਵਾਂਪਣ ਪੈਦਾ ਕਰਦਾ, ਬੇਹੱਦ ਪਾੜਾ ਪੈਦਾ ਕਰਦਾ, ਉਹ ਸਿਸਟਮ ਜਿਹੜਾ ਨਿਤ ਦਿਨ ਲੋਕਾਂ ਨੂੰ ਰੋਟੀ ਤਾਂ ਨਹੀਂ ਦੇ ਸਕਦਾ, ਲੋਕਾਂ ਨੂੰ ਬਰੂਦ ਦੇ ਢੇਰਾਂ ਦੇ ਵਿੱਚ ਜਲਾ ਰਿਹਾ ਹੈ, ਲੋਕਾਂ ਨੂੰ ਬੰਬਾਂ ਦਾ ਨਿਸ਼ਾਨਾ ਬਣਾ ਰਿਹਾ, ਲੋਕਾਂ ਨੂੰ ਗੈਰ ਕਾਨੂੰਨੀ ਜਿਹੜੇ ਹੈਗੇ ਆ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਕੇ ਮੁਨਾਫੇ ਦੀ ਦੌੜ ਦੇ ਵਿੱਚ ਉਹਨਾਂ ਨੂੰ ਨਿਤ ਦਿਨ ਨਵੀਆਂ ਬਿਮਾਰੀਆਂ ਦੇ ਰਿਹਾ ਹੈ, ਜਿਹੜਾ ਇੱਕ ਅਜਿਹਾ ਮਾਹੌਲ ਦੇ ਰਿਹਾ ਹੈ ਜਿਹਦੇ ਵਿੱਚ ਵਾਤਾਵਰਨ ਦਾ ਜਿਹੜਾ ਹੈਗਾ ਸਤਿਆਨਾਸ਼ ਮਾਰਿਆ ਜਾ ਰਿਹਾ, ਜਿਹਦੇ ਵਿੱਚ ਗਿਰਝਾਂ, ਚਿੜੀਆਂ, ਅਨੇਕਾਂ ਕਿਸਮ ਦੇ ਪੰਛੀ, ਅਨੇਕਾਂ ਕਿਸਮ ਦੇ ਜੀਵ ਜੰਤੂ ਖਤਮ ਕੀਤੇ ਜਾ ਚੁੱਕੇ ਨੇ ਤੇ ਕੀਤੇ ਜਾ ਰਹੇ ਨੇ। ਇੱਕੋ ਹੀ ਉਸ ਸਿਸਟਮ ਦੇ ਵਿੱਚ ਹੋੜ ਹੈ, ਉਹ ਹੈ ਮੁਨਾਫੇ ਦੀ ਹੋੜ, ਉਹ ਹੈ ਚੌਧਰ ਦੀ ਹੋੜ, ਉਹ ਹੈ ਜੰਗਾਂ ਦੀ ਦੌੜ, ਉਹ ਹੈ ਪਾਵਰ ਦੇ ਨਸ਼ੇ ਦੇ ਨਾਲ ਦੂਜੇ ਨੂੰ ਧਮਕਾਉਣ ਦੀ ਦੌੜ। ਇਹ ਗੱਲਾਂ ਮੈਂ ਆਪਣੇ ਕੋਲੋਂ ਨਹੀਂ, ਜੇਕਰ ਕਿਸੇ ਨੂੰ ਯਕੀਨ ਨਹੀਂ ਆਉਂਦਾ ਤਾਂ ਉਹ ਕਿਤਾਬ ਪੜ੍ਹ ਲਓ ਕਿ ਅਮਰੀਕਾ ਵਰਗੇ ਮੁਲਕ ਕਿਸ ਤਰ੍ਹਾਂ ਕਰਦੇ ਨੇ, Confessions of an Economic Hitman, ਜਿਹਦਾ ਅਸੀਂ ਕੁਝ ਸਾਥੀਆਂ ਨੇ ਮਤਲਬ ਅਨੁਵਾਦ ਵੀ ਕੀਤਾ ਸੀਗਾ ਕਿ ਇੱਕ ਆਰਥਿਕ ਹਤਿਆਰੇ ਦਾ ਇਕਬਾਲੀਆ ਬਿਆਨ। ਇਹ ਧੌਂਸ ਦਾ ਰਾਜ, ਇਹ ਲੁੱਟ ਦਾ ਰਾਜ, ਉਹ ਦੁਨੀਆ ਦੇ ਵਿੱਚ ਕਿਹੜੀਆਂ-ਕਿਹੜੀਆਂ ਕਨਸਪੀਰੇਸੀਜ਼ ਦੇ ਨਾਲ, ਕਿਹੜੀਆਂ-ਕਿਹੜੀਆਂ ਸਾਜ਼ਿਸ਼ਾਂ ਦੇ ਨਾਲ ਕਰਦੇ ਨੇ, ਉਹ ਉਹਦੇ ਵਿੱਚ ਬਾਖੂਬੀ ਖੁਦ ਉਹਨਾਂ ਦੇ ਹੀ ਇੱਕ ਆਫੀਸਰ ਨੇ, ਜਿਹੜਾ ਕਿ ਉਹਨਾਂ ਦੀ ਗੁਪਤ ਏਜੰਸੀ ਦੇ ਵਿੱਚ ਕੰਮ ਕਰਦਾ ਸੀ, ਉਸਨੇ ਬਿਆਨ ਕੀਤਾ ਹੈ। ਉਸ ਦੀ ਦੂਸਰੀ ਬੁੱਕ ਵੀ ਆ ਚੁੱਕੀ ਹੈ, New Confessions of an Economic Hitman, ਉਹ ਜਿਹਦੇ ਵਿੱਚ ਉਹਨੇ ਬਿਆਨ ਕੀਤਾ ਕਿ ਮੇਰੇ ਵੱਲੋਂ ਇਹ ਸਾਰਾ ਕੁਝ ਇਕਬਾਲੀਆ ਬਿਆਨ ਦੇਣ ਦੇ ਬਾਵਜੂਦ ਮੈਂ ਜਿੰਦਾ ਕਿਵੇਂ ਹਾਂ, ਉਹ ਘਟਨਾਵਾਂ ਦੇ ਵੇਰਵੇ ਵੀ ਉਹਨੇ ਉਸ ਦੇ ਵਿੱਚ ਦਰਜ ਕੀਤੇ ਨੇ। ਤੇ ਇਹ ਲੁੱਟ ਤੇ ਆਧਾਰਿਤ ਜਿਹੜਾ ਹੈਗਾ ਸਮਾਜ ਜੋ ਅਮਰੀਕਨ ਕੈਪੀਟਲਿਸਟਾਂ ਨੇ ਸਿਰਜਿਆ ਹੈ, ਉਹਨਾਂ ਨੂੰ ਉਸ ਦੀ ਬਾਖੂਬੀ ਜਿਹੜੀ ਹੈਗੀ ਆ ਵਿਆਖਿਆ ਉੱਥੋਂ ਦੇ ਜਿਹੜੇ ਇਕੋਨੋਮਿਸਟ, ਜਿਹੜਾ ਨੋਬਲ ਪ੍ਰਾਈਜ਼ ਵਿਨਰ ਹੈਗਾ ਜੋਸਫ ਸਟਿਗਲਿਟਸ ਨੇ ਆਪਣੀਆਂ ਦੋ ਕਿਤਾਬਾਂ ਦੇ ਵਿੱਚ ਬਿਆਨ ਕੀਤਾ ਹੈਗਾ, The Price of Inequality and The Great Divide। ਤੋ ਇਹ ਗੱਲਾਂ ਜਿਹੜੀਆਂ ਹੈਗੀਆਂ, ਇਹ ਤੱਥ ਨੇ ਜਿਹੜੇ ਝੁਠਲਾਏ ਨਹੀਂ ਜਾ ਸਕਦੇ, ਜਿਹੜੇ ਖੁਦ ਉਹਨਾਂ ਦੇ ਅਰਥ ਸ਼ਾਸਤਰੀ ਕਹਿੰਦੇ ਨੇ ਕਿ ਅਗਰ ਇਹ ਅਸਾਮੇਪਣ ਵਾਲਾ, ਇਹ ਵਿਤਕਰੇ ਤੇ ਆਧਾਰਿਤ ਸਿਸਟਮ ਬਹੁਤਾ ਦੇਰ ਨਹੀਂ ਚੱਲੇਗਾ, ਅਗਰ ਇਸ ਦੇ ਵਿੱਚ ਕੋਈ ਸੁਧਾਰ ਨਾ ਕੀਤਾ ਗਿਆ, it will collapse, ਇਹ ਢਹਿ ਢੇਰੀ ਹੋ ਜਾਏਗਾ। ਸੋ ਇਸ ਪ੍ਰਸੰਗ ਦੇ ਵਿੱਚ ਸੋਚਿਆਂ ਤੁਸੀਂ ਉਹਨਾਂ ਲੋਕਾਂ ਨੂੰ ਗੁਨਾਹਗਾਰ ਨਾ ਸਮਝੋ। ਉਹ ਗੁਨਾਹਗਾਰ ਬਣਾਉਣ ਵਾਲੇ ਕੌਣ ਨੇ, ਉਹ ਗੁਨਾਹਗਾਰ ਪੈਦਾ ਕਰਨ ਵਾਲਾ ਕਿਹੜਾ ਪ੍ਰਬੰਧ ਹੈਗਾ, ਉਸ ਦੀ ਤਬਦੀਲੀ ਬਾਰੇ ਸੋਚਣ ਦੀ ਲੋੜ ਹੈ, ਉਸ ਨੂੰ ਘੋਖਣ ਦੀ ਲੋੜ ਹੈ, ਉਸ ਦੇ ਵੱਖ-ਵੱਖ ਪੁਰਜ਼ਿਆਂ ਨੂੰ ਅੰਡਰਸਟੈਂਡ ਕਰਨ ਦੀ ਲੋੜ ਹੈ, ਉਹਨਾਂ ਦੀ ਚੀਰ ਫਾੜ ਕਰਨ ਦੀ ਲੋੜ ਹੈ। ਉਮੀਦ ਹੈ ਅਸੀਂ ਉਹਨਾਂ ਦੀ, ਉਹਨਾਂ ਲੋਕਾਂ ਦੀ, ਉਹਨਾਂ ਬੇਬਸ ਲੋਕਾਂ ਦੀ ਬਾਂਹ ਫੜਾਂਗੇ ਤੇ ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿਖਾਵਾਂਗੇ ਕਿ ਅਸੀਂ ਸਭ ਤੁਹਾਡੇ ਨਾਲ ਹਾਂ, ਅਸੀਂ ਕਿਰਤੀ ਕਿਰਤ ਕਰਨ ਵਾਲਿਆਂ ਦੇ ਨਾਲ ਹਾਂ। ਸਾਡੇ ਗੁਰੂ ਨਾਨਕ ਸਾਹਿਬ ਨੇ ਜੋ ਕਿਰਤ ਦਾ ਹੋਕਾ ਦਿੱਤਾ, ਉਹ ਕਿਰਤ ਦੇ ਹੋਕੇ ਨੂੰ ਪ੍ਰਵਾਨ ਕਰਨ ਵਾਲੇ ਅਜੇ ਵੀ ਜਿਉਂਦੇ ਨੇ। ਕੁਛ ਅਜਿਹੇ ਸ਼ਬਦਾਂ ਦੇ ਨਾਲ, ਅਜਿਹੇ ਜਿਹੜੀਆਂ ਹੈਗੀਆਂ ਖੁੱਲ੍ਹੀਆਂ ਬਾਹਾਂ ਦੇ ਨਾਲ ਉਹਨਾਂ ਨੂੰ ਕਲਾਵੇ ਵਿੱਚ ਲੈਣ ਦੀ ਲੋੜ ਹੈ। ਉਮੀਦ ਹੈ ਅਸੀਂ ਸਾਰੇ ਇਸ ਪਾਸੇ ਵੱਲ ਨੂੰ ਸੋਚਾਂਗੇ ਤੇ ਤੁਰਾਂਗੇ। ਧੰਨਵਾਦ।